ਅੱਜ ਅਸੀਂ G M T coordinator M J F Lion Rajiv Vig ਔਰ ਚੇਅਰਮੈਨ ਐਨਵਾਇਰਮੈਂਟ ਡਿਸਟ੍ਰਿਕਟ ਤਿੰਨ ਸੌ ਇਕੱਕੀ ਡੀ ਲਾਇਨ ਅਜਮੇਰ ਸਿੰਘ ਜੀ ਔਰ ਆਪਣੀ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ ਦੇ ਪ੍ਰਧਾਨ ਐਮਜੇਐਫ ਲਾਇਨ ਪੁਨੀਤ ਬਾਂਸਲ, ਲਾਇਨ ਵਰਿੰਦਰ ਪ੍ਰਤਾਪ ਗੁਪਤਾ, ਅਸੀਂ ਸਾਰੇ ਅੱਜ ਮਸਾਨੀਆਂ ਪਿੰਡ ਦੇ ਵਿੱਚ ਬੁਮਰਾ ਫਾਰਮ ਦੇ ਉੱਪਰ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ ਦੇ ਵੱਲੋਂ ਸਾਰੇ ਮੈਂਬਰ ਇਕੱਠੇ ਹੋ ਕੇ ਟਰੀ ਪਲਾਂਟੇਸ਼ਨ ਦਾ, ਜੋ ਕਿ ਸਾਡੇ ਗਵਰਨਰ ਸਾਹਿਬ ਨੇ ਇਹ ਸਾਨੂੰ ਟੀਚਾ ਦਿੱਤਾ ਆਪਣੇ ਐਨਵਾਇਰਮੈਂਟ ਦੇ ਉੱਪਰ ਟਰੀ ਪਲਾਂਟੇਸ਼ਨ ਕਰਾਉਣ ਦਾ, ਉਹ ਅਸੀਂ ਪ੍ਰੋਗਰਾਮ ਕਰਨ ਆਏ ਹਾਂ। ਔਰ ਸਾਡੀ ਕਲੱਬ ਦੇ ਅੱਜ ਅਠਾਰਾਂ ਤੋਂ ਵੀਹ ਮੈਂਬਰ, ਹਾਲਾਂਕਿ ਅੱਜ ਸੰਡੇ ਦਾ ਦਿਨ ਹੈ, ਉਸ ਦੇ ਬਾਵਜੂਦ ਮੈਂਬਰਾਂ ਨੇ, ਬਰਸਾਤ ਦਾ ਮੌਸਮ ਹੈ, ਅੱਛੇ ਢੰਗ ਨਾਲ ਸ਼ਿਰਕਤ ਕੀਤੀ ਹੈ ਔਰ ਜਿਹੜਾ ਟਰੀ ਪਲਾਂਟੇਸ਼ਨ ਹੈ ਇਹ ਅਸੀਂ ਪ੍ਰੋਗਰਾਮ ਕੀਤਾ ਹੈ। ਇਹ ਸਾਨੂੰ ਸੇਵ ਨੇਚਰ ਸੇਵ ਫਿਊਚਰ ਦੇ ਤਹਿਤ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਕਿਉਂਕਿ ਜਿੱਦਾਂ ਸਾਡਾ ਵਾਤਾਵਰਨ ਦਿਨੋਂ ਦਿਨ ਪ੍ਰਦੂ- ਪ੍ਰਦੂਸ਼ਿਤ ਹੁੰਦਾ ਜਾ ਰਿਹਾ ਹੈ, ਸਾਨੂੰ ਟਰੀ ਪਲਾਂਟੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਔਰ ਸਾਡੇ ਡਿਸਟ੍ਰਿਕਟ ਗਵਰਨਰ ਇੰਟਰਨੈਸ਼ਨਲ ਤੋਂ ਵੀ ਸਾਨੂੰ ਜਿੱਦਾਂ ਹੀ ਮੈਸੇਜ ਆਉਂਦੇ ਆ ਕਿ ਤੁਸੀਂ ਆਪਣੀ ਕਲੱਬ ਦੇ ਨਾਲ ਇਹ ਕੰਮ ਸਾਰੇ ਕਰਨੇ ਆ। ਔਰ ਅੱਜ ਅਸੀਂ ਸਾਡੀ ਕਲੱਬ ਇੱਥੇ ਬਟਾਲਾ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ ਵਿੱਚ ਅਸੀਂ ਇਕੱਠੇ ਹੋ ਕੇ ਇਹ ਟਰੀ ਪਲਾਂਟੇਸ਼ਨ ਕਰ ਰਹੇ ਹਾਂ। ਔਰ ਇਸ ਤੋਂ ਅੱਗੇ ਵੀ ਸਾਨੂੰ ਜਿੱਦਾਂ ਸਾਡੇ ਕਲੱਬ ਦੇ ਪ੍ਰਧਾਨ ਲਾਇਨ ਪੁਨੀਤ ਬਾਂਸਲ ਜੀ ਔਰ ਇਹ ਜੀਐਮਟੀ ਕੋਆਰਡੀਨੇਟਰ ਲਾਇਨ ਰਜੀਵ ਵਿਗ ਜੀ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਉਸ ਤਰ੍ਹਾਂ ਇਹ ਸਾਰਾ ਮਹੀਨਾ ਇਹ ਟਰੀ ਪਲਾਂਟੇਸ਼ਨ ਕਰਾਂਗੇ। ਤੇ ਇਹ ਕਿਉਂਕਿ ਮੌਸਮ ਵੀ ਬਹੁਤ ਵਧੀਆ ਸਾਥ ਦੇ ਰਿਹਾ, ਤੇ ਅਸੀਂ ਇਹ ਪ੍ਰੋਗਰਾਮ ਕਰਕੇ ਵੱਧ ਤੋਂ ਵੱਧ ਜਿੰਨੇ ਵੀ ਅਸੀਂ ਬੂਟੇ ਲਗਾ ਸਕਾਂਗੇ।
ਮੈਂ ਲਾਇਨ ਰਜੀਵ ਵਿਗ, G M T coordinator district three two one D। ਅੱਜ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਦੇ ਪ੍ਰਧਾਨ ਪੁਨੀਤ ਬਾਂਸਲ, ਚੇਅਰਮੈਨ ਐਨਵਾਇਰਮੈਂਟ ਦੀਪਕ ਪਥਰੀਆ ਜੀ ਤੇ ਸਾਰੇ ਕਲੱਬ ਮੈਂਬਰਸ ਦੇ ਸਾਥ ਦੇ ਨਾਲ ਅੱਜ ਅਸੀਂ ਐਨਵਾਇਰਮੈਂਟ ਦੇ ਤਹਿਤ ਪ੍ਰੋਜੈਕਟ ਕੀਤਾ ਹੈ, ਜਿਹਦੇ ਵਿੱਚ ਅਸੀਂ ਤਿੰਨ ਸੌ ਪਲੱਸ ਬੂਟਾ ਲਗਾਇਆ ਹੈ, ਜੋ ਸਾਡੇ ਇੱਕ ਮੈਂਬਰ ਦੇ ਸਪੇਸ ਹੈ ਉਹਦੇ ਕੋਲ ਸੀ, ਜਿਹਦੇ ਵਿੱਚ ਉਹਨਾਂ ਫਾਰਮ ਹਾਊਸ ਬਣਾਇਆ, ਉਹਦੇ ਵਿੱਚ ਅਸੀਂ ਤਿੰਨ ਸੌ ਪਲੱਸ ਬੂਟਾ ਲਗਾਇਆ। ਅੱਜ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਟਰੀ ਪਲਾਂਟੇਸ਼ਨ ਬਹੁਤ ਜ਼ਰੂਰੀ ਹੈ ਆਉਣ ਵਾਲੇ ਟਾਈਮ ਵਾਸਤੇ। ਇਸ ਇਸ ਵਾਰ ਬਾਰਿਸ਼ ਬਹੁਤ ਹੋਈ ਹੈ ਤੇ ਬਹੁਤ ਵਧੀਆ ਮੌਸਮ ਹੈ, ਬੂਟੇ ਵੱਧ ਤੋਂ ਵੱਧ ਲਗਾਓ। ਅਸੀਂ ਇੱਕ ਪ੍ਰੋਜੈਕਟ ਅੱਜ ਕਰਤਾ ਹੈ, ਅਸੀਂ ਦੋ ਚਾਰ ਦਿਨ ਚ ਫਿਰ ਇੱਕ ਹੋਰ ਪ੍ਰੋਜੈਕਟ ਕਰ ਰਹੇ ਹਾਂ ਤੇ ਅਸੀਂ ਸਾਰਿਆਂ ਨੂੰ ਇੱਕ, ਅ, ਕਹਿੰਦੇ ਕਿ ਬੂਟੇ ਜ਼ਰੂਰ ਲਗਾਓ।
ਸਰ, ਪ੍ਰੈਜ਼ੀਡੈਂਟ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ। ਅੱਜ ਅਸੀਂ ਐਨਵਾਇਰਮੈਂਟ ਪ੍ਰੋਜੈਕਟ ਜਿਹੜਾ ਵਾ ਅਸੀਂ ਸੈਲੀਬ੍ਰੇਟ ਕੀਤਾ ਹੈ। ਉਹਦੇ ਅੰਡਰ ਅਸੀਂ ਤਿੰਨ ਸੌ ਤੋਂ ਪਲੱਸ ਬੂਟੇ ਜਿਹੜੇ ਨਾ ਲਗਾਏ ਗਏ ਨੇ। ਇਹ ਪ੍ਰੋਜੈਕਟ ਐਨਵਾਇਰਮੈਂਟ ਦਾ ਜਿਹੜਾ ਵਾ ਅ, ਵਾਤਾਵਰਣ ਨੂੰ ਧਿਆਨ 'ਚ ਰੱਖਦੇ ਹੋਏ, ਸਾਡੇ ਜਿਹੜੇ ਇੰਟਰਨੈਸ਼ਨਲ ਵੱਲੋਂ ਜਿਹੜੇ ਸਾਨੂੰ ਗਾਈਡਲਾਈਨਸ ਆਉਂਦੀਆਂ ਨੇ, ਉਹਨਾਂ ਦੇ ਅੰਡਰ ਅਸੀਂ ਜਿਹੜਾ ਵਾ ਹਰ ਸਾਲ ਹੀ ਇਸ ਐਨਵਾਇਰਮੈਂਟ ਪ੍ਰੋਜੈਕਟ ਨੂੰ ਕਰਦੇ ਹਾਂ। ਔਰ ਅਸੀਂ ਇਸ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪ੍ਰੋਜੈਕਟ ਅੱਜ ਕੀਤਾ ਗਿਆ ਹੈ, ਇਸ ਪ੍ਰੋਜੈਕਟ ਨੂੰ ਇਸ ਮਹੀਨੇ ਦੇ ਵਿੱਚ ਇੱਕ ਜਾਂ ਦੋ ਵਾਰੀ ਹੋਰ ਕੀਤਾ ਜਾਵੇ, ਜਿਹਦੇ ਨਾਲ ਕਿ ਵਾਤਾਵਰਨ ਜਿਹੜਾ ਵਾ ਉਹ ਵਧੀਆ ਰਵੇ ਔਰ ਅਸੀਂ ਸਾਰੇ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ। ਅਗਲਾ ਪ੍ਰੋਜੈਕਟ ਸਰ ਸਾਡਾ ਵੈਡਨਸਡੇ ਨੂੰ ਅਸੀਂ ਇਸ ਸਕੂਲ ਬੈਗਸ ਜਿਹੜੇ ਡਿਸਟ੍ਰੀਬਿਊਟ ਕਰਨੇ ਨੇ ਔਰ ਅ, ਉਸ ਤੋਂ ਬਾਅਦ ਹੋਰ ਪ੍ਰੋਜੈਕਟ ਜਿਹੜੇ ਵੀ ਕਰਨੇ ਆ, ਉਹਦੇ ਬਾਰੇ ਹੀ ਬਾਤ।
ਬੜੀ ਖੁਸ਼ੀ ਦਾ ਮੌਕਾ ਬਣਿਆ ਕਿ ਪਲਾਂਟੇਸ਼ਨ ਕੀਤੀ ਜਾ ਰਹੀ, ਸਾਰੇ ਪਾਸੇ ਡਰਾਈਵ ਚੱਲ ਰਹੀ ਹੈ ਜੋ ਪਲਾਂਟੇਸ਼ਨ ਦੀ। ਉਹਦੇ ਇਵਜ ਦੇ ਵਿੱਚ ਅਸੀਂ ਇੱਥੇ ਲਗਭਗ ਤਿੰਨ ਸੌ ਬੂਟਾ ਅੱਜ ਪਲਾਂਟ ਇੱਥੇ ਕੀਤਾ ਹੈਗਾ, ਜਿਹਦੇ ਨਾਲ ਕਿ ਅਸੀਂ ਚਾਹੁੰਦੇ ਹਾਂ ਕਿ ਵਾਤਾਵਰਨ ਜਿਹੜਾ ਹੈਗਾ ਉਹ ਹੋਰ ਵਧੀਆ ਰਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਕਸੀਜਨ ਦੀ ਕਮੀ ਦੀ ਲੱਗਦੀ ਹੈ ਜਾਂ ਆਕਸੀਜਨ ਲੇਅਰ ਦੇ ਵਿੱਚ ਕਮੀ ਆ ਰਹੀ ਹੈ, ਅਸੀਂ ਉਹਨੂੰ ਮੇਨਟੇਨ ਕਰ ਸਕੀਏ। ਸੋ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇੱਕ ਬੂਟਾ ਕਮ ਸੇ ਕਮ ਜ਼ਰੂਰ ਲਗਾਈਏ। ਚਲੋ, ਸਾਡੀ ਐਸੋਸੀਏਸ਼ਨ ਨੇ, ਸਾਡੀ ਲਾਇਨਸ ਕਲੱਬ ਨੇ ਇਹ ਉਪਰਾਲਾ ਕੀਤਾ ਕਿ ਤਿੰਨ ਸੌ ਬੂਟਾ ਲਗਾ ਰਹੇ, ਹੋਰ ਵੀ ਕਈ ਜਗ੍ਹਾ ਦੇ ਉੱਪਰ ਬੂਟੇ ਲਗਾਉਣ ਦਾ ਉਪਰਾਲਾ ਚੱਲ ਰਿਹਾ ਹੈਗਾ। ਇਸ ਤੋਂ ਇਲਾਵਾ ਮੈਂ ਸਾਰੀ ਲਾਇਨਸ ਕਲੱਬ ਦੇ ਅਹੁਦੇਦਾਰਾਂ ਦਾ, ਸਾਡੇ ਪ੍ਰਧਾਨ ਜੀ, ਜੀਐਮਟੀ ਕੋਆਰਡੀਨੇਟਰ ਔਰ ਪੱਥਰੀਆ ਜੀ ਜੋ ਸਾਡੇ ਐਨਵਾਇਰਮੈਂਟ ਚੇਅਰਮੈਨ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਇਹ ਜਗ੍ਹਾ ਚੁਣੀ, ਜਿਹੜੀ ਕਿ ਸਾਡੀ ਮਸ਼ਾਨੀਆਂ ਮੋੜ ਦੇ ਉੱਪਰ ਬਹਾਦਰ ਸੈਨ ਪਿੰਡ ਤੋਂ ਜਿਹੜਾ ਰਸਤਾ ਜਾਂਦਾ, ਉਹਦੇ ਉੱਪਰ ਇਹ ਜਗ੍ਹਾ ਹੈ ਜਿਹਦੇ ਉੱਪਰ ਅਸੀਂ ਅਜੇ ਪਲਾਂਟੇਸ਼ਨ ਕੀਤੀ ਹੈ।